ਹੂੰ।
ਭਾਜੀ, ਮੈਂ ਨਾ ਇੱਕ ਤੁਹਾਡੇ ਤੋਂ ਗੱਲ ਪੁੱਛਣੀ ਹੈ।
ਮੈਥੋਂ?
ਹਾਂ।
ਹੂੰ।
ਖਾਸੀ ਮਤਲਬ ਸੋਸ਼ਲ ਮੀਡੀਆ ਤੇ ਚਰਚੇ ਵਾਲੀ ਗੱਲ ਆ।
ਹੂੰ।
ਕਹਿੰਦੇ ਵੀ ਇੱਥੇ ਜਿਹੜੀ ਵੀ ਕੁੜੀਆਂ, ਜਿੱਦਾਂ ਸਟੂਡੈਂਟ ਸਟੂਡੈਂਟ ਆਈਆਂ ਵੀ ਆ, ਕਹਿੰਦੇ ਵੀ ਸੌ ਸੌ ਪਾਉਂਡ ਚ ਦੇਹ ਵਪਾਰ ਚੱਲ ਰਿਹਾ ਉਰੇ।
ਨਹੀਂ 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 ਨਹੀਂ, ਇਹ ਗੱਲ ਸਾਰੀ ਝੂਠ ਆ ਯਾਰ। ਮੈਂ ਦੇਖਿਆ ਇਹ ਬਹੁਤ ਵਧੀਆ ਗੱਲ ਤੁਸੀਂ ਵੀ ਦੇਖੀ ਹੈ, ਸੁਣੀ ਹੈ। ਇਹ ਦੋ ਹਜ਼ਾਰ ਛੇ ਤੋਂ ਲੈ ਕੇ ਦਸ ਤੱਕ ਵੀ ਇਹ ਗੱਲਾਂ ਹੋਈਆਂ ਸੀ ਤੇ ਉਹੀ ਗੱਲਾਂ ਹੁਣ ਹੋਣ ਲੱਗੀਆਂ ਦੁਬਾਰਾ ਫੇਰ ਇੱਥੇ, ਹਨਾ।
ਹੂੰ
ਇਦਾਂ ਦੀ ਕੋਈ ਗੱਲ ਨਹੀਂ। ਜਿਹੜਾ ਮੇਰਾ ਵੀਰ ਭਾਈ ਇਹ ਅਫਵਾਹਾਂ ਉਡਾਉਂਦਾ, ਉਹ ਆਪਦਾ ਥੋੜ੍ਹਾ ਜਿਹਾ ਗੁਰੇਜ਼ ਕਰੇ, ਵਿਊਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਘੱਟ ਰੱਖੇ।
ਹੂੰ
ਇਹ ਸਾਰਾ ਚੱਕਰ ਹੈਗਾ ਵਿਊ ਲੈਣ ਦਾ ਆਪਦਾ ਟਿਕਟੌਕ ਤੇ ਜਾਂ ਉਹਨੂੰ ਕੀ ਕਹਿੰਦੇ YouTube ਤੇ ਵੀ, ਇਦਾਂ ਦਾ ਕੋਈ ਚੱਕਰ ਨਹੀਂ। ਤੇ ਕੁੜੀਆਂ ਸੌ ਸੌ ਪਾਉਂਡ ਨੂੰ ਕਿਤੇ ਨਹੀਂ ਮਿਲਦੀਆਂ। ਤੁਸੀਂ ਆ ਤੁਸੀਂ ਆ ਜਾਂ ਆਪਾਂ ਤੇ ਹੋਰ ਮੁੰਡੇ ਖੜੇ ਆ, ਕਿੰਨੇ ਕੁ ਨੂੰ ਮਿਲੀਆਂ ਕੁੜੀਆਂ ਸੌ ਸੌ ਪਾਉਂਡ ਨੂੰ, ਹਨਾ?
ਹੂੰ
ਆਪਣੇ ਕੋਲ ਤਾਂ ਕਦੇ ਕੋਈ ਇਹੋ ਜਿਹਾ ਆਇਆ ਨੀ ਵੀ ਹਾਂ ਉਹ ਤੇ ਕੁੜੀ ਸੌ ਪਾਉਂਡ ਨੂੰ ਮਿਲਦੀ ਆ।
ਬਦਨਾਮ ਕਰਦੇ ਜਾਣ ਕੇ ਦੇਸ਼।
ਇਹ ਬਦਨਾਮ ਕਰਦੇ, ਬਦਨਾਮ ਕਰਨ ਤਰੀਕਾ। ਔਰ ਇਹ ਤੇ ਕੋਈ ਕੁੜੀ ਸੌ ਪਾਉਂਡ ਨੂੰ ਨਹੀਂ ਮਿਲਦੀ। ਹਾਂ, ਇਹ ਗੱਲ ਹੈਗੀ ਆ ਵੀ ਕੰਮ ਘੱਟ ਆ ਜਾਂਦਾ ਕਈ ਵਾਰੀ, ਕਈ ਵਾਰੀ ਕੰਮ ਹੁੰਦਾ ਵੀ ਆ, ਪਰ ਵਿੱਚ ਕਈ ਲੋਕ ਕੰਮ ਕਰਕੇ ਖੁਸ਼ ਵੀ ਨਹੀਂ ਹੈਗੇ ਤੇ ਇਹ ਕੰਮ ਉੱਪਰ ਥੱਲੇ ਜਾਂਦਾ ਰਹਿੰਦਾ ਵੀ ਹਾਂ, ਹੋ ਸਕਦਾ ਵੀ ਇੱਕ ਅੱਧਾ ਕੇਸ ਆਇਆ ਹੋਵੇ, ਕਿਸੇ ਕੁੜੀ ਦਾ ਕਿਸੇ ਨੇ ਫਾਇਦਾ ਚੱਕਿਆ ਹੋਵੇ, ਆਪਾਂ ਕਹਿ ਦਈਏ ਹਨਾ ਮਜਬੂਰੀ ਦਾ, ਉਹ ਗੱਲਾਂ ਹੋ ਸਕਦੀਆਂ।
ਹੂੰ ਹੂੰ।
ਪਰ ਇਹ ਜਿਹੜਾ ਸੌ ਸੌ ਪਾਉਂਡ ਵਾਲੀ ਗੱਲ ਆ, ਇਹ ਬਦਨਾਮ ਨਾ ਕਰੋ ਇੰਗਲੈਂਡ ਨੂੰ। ਇਦਾਂ ਦਾ ਇੱਥੇ ਕੁਝ ਹੈ ਨਹੀਂ।